ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ। ਤੇ ਅੱਜ ਦਾ ਵਲੌਗ ਸ਼ੁਰੂ ਹੋ ਰਿਹਾ ਦੁਪਹਿਰ ਦੇ 2 ਵਜੇ, ਕਿਉਂਕਿ ਅੱਜ ਸਵੇਰੇ ਬਸ ਕੰਮ ਕਰਦੀ ਰਹੀ ਮੈਂ, ਵਲੌਗ ਸਟਾਰਟ, ਮਤਲਬ ਵਲੌਗ ਸਟਾਰਟ ਹੋਇਆ ਨਹੀਂ ਹੈਗਾ। ਤੇ ਜਦੋਂ ਮੈਂ ਫ੍ਰੀ ਹੋਈ, ਮੈਂ ਸੋਚਿਆ ਚਲੋ ਕਰ ਦਿੰਦੀ ਹਾਂ। ਬੱਚਿਆਂ ਦੇ ਸਕੂਲ ਤੋਂ ਆਉਣ ਦਾ ਟਾਈਮ ਹੋ ਗਿਆ, ਫਿਰ ਉਹਨਾਂ ਨੂੰ ਲੈਣ ਚਲੀ ਗਈ ਤੇ ਆਉਂਦੇ ਆਉਂਦੇ ਬਾਰਿਸ਼ ਪੈ ਗਈ ਤੇ ਬਾਰਿਸ਼ 'ਚ ਸਾਰੇ ਗਿੱਲੇ ਹੋ ਗਏ, ਮੈਂ ਵੀ ਤੇ ਬੱਚੇ ਵੀ ਤੇ ਬੱਚਿਆਂ ਦੇ ਬੈਗ ਵਗੈਰਾ ਵੀ। ਤੇ ਫਿਰ ਬਾਰਿਸ਼ 'ਚ ਚਲੋ ਅਸੀਂ ਕਿਹਾ ਵੀ ਹੁਣ ਹੋ ਤਾਂ ਗਏ ਗਿੱਲੇ, ਫਿਰ ਅਸੀਂ ਬਾਰਿਸ਼ 'ਚ ਨਹਾਤੇ। ਤੇ ਫਿਰ ਰੋਟੀ ਲੇਟ ਹੋ ਗਈ ਸੀ ਬੱਚਿਆਂ ਦੀ, ਲੇਟ ਰੋਟੀ ਖਾਧੀ ਉਹਨਾਂ ਨੇ, 1-1:30 ਵੱਜ ਗਿਆ ਸੀਗਾ। ਤੇ ਹੁਣ ਵੱਜ ਗਏ ਹੋਏ ਨੇ 2, ਸਾਹਿਬ ਸੋ ਗਿਆ ਹੋਇਆ ਤੇ ਹੁਣ ਮੈਂ ਖਾਣੀ ਰੋਟੀ। ਤੇ ਮੰਮੀ ਨਾ ਮਤਲਬ ਕੱਪੜੇ ਜਿਹੇ ਸੁੱਕਣੇ ਪਾ ਲਏ, ਬਾਰਿਸ਼ ਹੋ ਗਈ ਵੀ ਬੰਦ, ਪਾ ਰਹੇ ਤੇ ਏਕਮ ਤੰਗ ਕਰ ਰਿਹਾ ਦਾਦੀ ਨੂੰ ਬਾਹਰ ਆਪਣੀ ਨੂੰ, ਤੰਗ ਕਰ ਰਿਹਾ ਆਪਣੀ ਦਾਦੀ ਮੰਮਾ ਨੂੰ। ਤੇ ਮੇਰੇ ਬਾਲ ਗਿੱਲੇ ਨੇ। ਓਏ ਓਏ ਓਏ, ਕੀ ਹੋਇਆ? ਕੀ ਹੋਇਆ? ਆ ਜਾ, ਆ ਜਾ, ਆ ਜਾ, ਉਰੇ ਆ ਜਾ, ਬਾਹਰ ਆ। ਕਹਿੰਦਾ ਮੰਮਾ ਦਾਦੀ ਨੇ ਮਾਰਿਆ।
ਹਾਂ, ਮਾਰਿਆ ਦਾਦੀ ਨੇ ਤਾਂ। ਹੈਂਡ ਵਾਸ਼, ਹੈਂਡ ਵਾਸ਼, ਸਾਬਣ ਲਾਓ। ਚੁੱਪ। ਮੂੰਹ ਤੇ ਮਾਰਾਂਗੀ ਇੱਕ ਦੱਬ ਕੇ, ਐਡੀ ਜ਼ੋਰ ਦੀ ਮਾਰਾਂਗੀ ਨਾ, ਭੱਜਿਆ ਫਿਰੇਗਾ। ਹੱਥ ਕਰ ਪਰਲਾ, ਪਰਲਾ ਹੱਥ ਕਰ ਸਾਬਣ।
ਕੀ ਪੰਗੇ ਲੈ ਕੇ ਆਇਆ ਹੈ ਏਕਮ? ਕੀ ਕੀਤਾ ਸੀ ਤੈਨੇ?
ਜਰਾਬਾਂ ਕੇ ਵਿੱਚ ਵਾਂਗੂ ਨਾ ਰੁਮਾਲਾਂ ਦੇ ਵਿੱਚ ਹੱਥ ਸੁੰਡੀ ਗਿਆ। ਜੇ ਰੁਮਾਲਾਂ ਚੋਂ ਕਢਾਇਆ ਤਾਂ ਰੁਮਾਲ, ਜਰਾਬਾਂ ਕੱਢ ਕੱਢ ਕੇ ਸਾਰੀਆਂ ਜਗ੍ਹਾ ਟੋਕਰ ਤੇ ਮੈਂ ਸੁੱਕਣੀਆਂ ਪਾ ਰਹੀਆਂ, ਸਾਰੀਆਂ ਜਰਾਬਾਂ ਰੁਮਾਲਾਂ 'ਚ ਸਿੱਟਤੀਆਂ ਪਾਣੀ 'ਚ, ਸਰਫ ਵਾਲੇ 'ਚ। ਹਾਂ।
ਬਾਹਾਂ ਵੀ ਧੋ ਰਿਹਾ, ਦੇਖਿਓ ਕਿੱਦਾਂ।
ਫਿਰ ਲਿਬੜੀਆਂ ਨਹੀਂ। ਬਸ ਮਾਰ ਕੇ ਹੱਥ ਲਾ। ਇਹ ਕਰ। ਮੰਨ ਲਿਆ ਕਰ ਕਹਿਣਾ।
ਤੇ ਮੰਮੀ ਨੇ ਬਣਾਏ ਆ ਚਾਵਲ ਥੋੜ੍ਹੇ ਜਿਹੇ, ਸਟੀਮ ਵਿੱਚ ਥੋੜ੍ਹੇ ਜਿਹੇ ਲਵਾਂਗੀ ਮੈਂ। ਤੇ ਰੋਟੀ ਖਾਣੀ ਆ ਮੈਂ, ਰੋਟੀ ਨਹੀਂ ਖਾਧੀ, ਭੁੱਖ ਲੱਗੀ ਹੁਣ। ਇਹ ਦੇਖੋ ਜੀ ਮੇਰਾ ਲੰਚ, ਇੱਧਰ ਸੈਲਡ ਕੱਟਿਆ ਹੈ ਤੇ ਮਲਟੀਗ੍ਰੇਨ ਰੋਟੀ, ਨਾਲ ਥੋੜ੍ਹੇ ਜਿਹੇ ਰਾਈਸ ਦਿੱਤੇ ਆ, ਸਬਜ਼ੀ। ਤੇ ਤੂੰ ਕੀ ਕਰਨ ਲੱਗਾ? ਕੀ ਕਰਨਾ? ਲੈ ਪਾਣੀ ਲੈਣਾ? ਇਹ ਗੰਦਾ ਨਹੀਂ ਹੈਗਾ, ਇੱਥੇ ਰੱਖ ਦੇ। ਚੱਲ ਤੂੰ ਲੈ, ਕੀ ਕਰਨਾ ਹੁਣ? ਚੱਲ ਤੂੰ ਚੱਲ, ਅੰਦਰ ਜਾ ਰਹੀ ਹੈ ਮੰਮਾ ਵੀ। ਭਰ ਪਾਣੀ। ਠੀਕ ਹੈ, ਪਰ ਖੁੱਲ੍ਹਾ ਹੈ। ਖੁੱਲ੍ਹਾ ਹੈ।
ਦੁਬਾਰਾ ਕਰੀਏ।
ਕਰੀਏ, ਦੁਬਾਰਾ ਕਰੀਏ।
ਹੈਂ?
ਕਰੀਏ, ਦੁਬਾਰਾ ਤੋਂ ਕਰੀਏ, ਹਾਂ। ਦੇਖ ਲੈ ਏਕਮ, ਦੇਖ ਲੈ ਏਕਮ। ਚਲੋ।
ਚਲੋ।
ਬਣ ਗਏ ਚੌਲ?
ਹੂੰ।
ਬੱਚੇ ਤਾਂ ਨਹੀਂ ਰਹੇ।
ਹਾਂਜੀ, ਤੇ ਰੋਟੀ ਖਾ ਕੇ ਮੈਂ ਹੋ ਗਈ ਹਾਂ ਫ੍ਰੀ। ਤੇ ਜਾ ਚਾਕੂ ਲੈ ਕੇ ਆਓ ਦਾਦੀ ਮੰਮਾ ਤੋਂ।
ਚਾਕੂ।
ਨਾਈਫ, ਹਾਂ। ਤੇ ਰੋਟੀ ਖਾ ਕੇ ਮੈਂ ਹੋ ਗਈ ਫ੍ਰੀ ਤੇ ਮੇਰਾ ਆਇਆ ਪਾਰਸਲ।
ਦਾਦੀ। ਚਾਕੂ।
ਤੇ ਮੈਂ ਨਾ ਬਲਸ਼ਰ ਮੰਗਾਇਆ ਸੀ ਲਿਕੁਇਡ ਵਾਲਾ, ਦੇਖਦੇ ਹਾਂ ਕਿੱਦਾਂ ਦਾ। ਵੈਸੇ ਮੈंने ਨੋਰਮਲ ਮੰਗਾਇਆ ਸੀ, ਮੈਂ ਕਿਹਾ ਪਹਿਲਾਂ ਦੇਖਾਂ ਟਰਾਈ ਕਰਕੇ, ਜੇ ਸਹੀ ਰਹੇਗਾ ਫਿਰ ਮੈਂ ਕਿਸੇ ਕੰਪਨੀ ਦਾ ਮੰਗਾ ਲਾਂਗੀ ਜਿੱਦਾਂ। ਹੁਣ ਮੈंने ਨੋਰਮਲ ਹੀ ਮੰਗਾਇਆ ਹੋਇਆ, ਦੇਖਦੀ ਹਾਂ ਮੈਂ।
ਮੰਮਾ, ਚਾਕੂ ਹੋਇਆ।
Thank you. ਆ ਜਾਓ।
आप नाइफ बोलोगे?
नाइफ बोलते हैं इसको।
नाइफ।
क्या बोलते हैं इसको?
नाइफ।
ओके।
इस हैगे।
इस ਹੈਗਾ कुछ, देखते हैं क्या है।
इस
ये देखो, निकल गया ब्लशर।
Red girl. इस रेड गर्ल है।
ये ਕੀ ਪਤਾ ਹੈ ਕੀ ਹੈ?
लिप्स है। हाँ, खोलो।
खोलती हूँ।
देखो।
ਨੋ ਪਾਸ਼ਾ ਮੰਗਾਈਆਂ?
ना ना।
मुझे लानी है। मुझे दो मुझे।
रुक जा पुत्र, रुक जा।
इस लिप से।
ਲਿਪਸ ਨਹੀਂ ਹੈਗੇ ਪਤਾ, ਲਿਪਸ ਇਹ ਕਹਿ ਸੋਚ ਰਿਹਾ ਲਿਪਸਟਿਕ ਹੈ।
मुझे दो।
ਮੈਂ ਜਿੱਦਾਂ ਲਗਾ ਰਹੀ ਸੀ ਨਾ, ਆਪ ਵੀ ਲਗਾ ਰਿਹਾ। ਲਗਾਤਾ। ਇਹ ਵਾਲਾ ਮੰਗਾਇਆ ਸੀ ਪਰ ਹੈ ਨਹੀਂ ਉਹ ਵਧੀਆ।
ਕਿਆ?
ਬਲਸ਼ਰ ਇੱਥੇ ਲਾਉਣ ਨੂੰ, ਗੱਲਾਂ ਤੇ ਲਾਉਣ ਨੂੰ।
ਦੇਖ ਲੈ ਜੇ ਵਧੀਆ ਰੱਖ ਲਓ, ਨਹੀਂ ਤਾਂ ਰਹਿਣ ਦੇ।
ਵਾਪਸ ਕਰਨੀ ਹੈ, ਹੈ ਹੀ ਨਹੀਂ ਵਧੀਆ। ਔਰ ਉਹ ਵੀ ਪਾਇਆ ਇਹਨਾਂ ਨੇ, ਉਹ ਵੀ ਪੇਪਰ ਵੀ ਪਾਇਆ ਵੀ 5 ਸਟਾਰ ਦੋ। 5 ਸਟਾਰ ਤਾਂ ਤਾਂ ਦਈਏ ਜੇ ਚੱਜ ਦਾ ਹੋਵੇ। ਨਹੀਂ।
मम्मा, मैं दो।
ਹੈਂ?
ਮੈਂ ਕਿਹਾ ਵਧੀਆ ਨਹੀਂ ਹੋਣਾ।
ਵਧੀਆ ਨਹੀਂ ਹੈਗਾ, ਹੁਣੇ ਹੀ ਪਾ ਲੈਣੀ ਆ ਵਾਪਸ ਹੀ ਨਾ।
मम्मा, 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 बोलो इतने मम्मा, मुझे
लगा लिया आपको भी।
मुझे लानी है।
ये लग गया, देखो।
मुझे सही है। मम्मा, खोलो सीधे, मुझे सही लानी है।
मुझे लगी है।
ਸ਼ੀਸ਼ਾ ਦੇਖ ਲੈ ਕਿੱਥੇ ਪਜਾਤਾ ਕੁੱਤੇ, ਛੱਡ। ਕਿੱਥੇ ਲਗਾਣਾ?
ਇੱਥੇ ਤੋਂ ਮੁਝੇ।
ਚਲੋ ਬਸ। ਜੀ, ਤੇ ਟਾਈਮ ਹੋ ਰਿਹਾ 6:30। ਨਹੀਂ ਲੜਨਾ ਨਹੀਂ ਹੈਗਾ, ਨਹੀਂ ਦੋਨੇ ਹੀ ਖਾਣਗੇ। ਮਾਰਨਾ ਨਹੀਂ। ਬੋਲੋ, ਕੀ ਖਾਏਗਾ ਸਾਹਿਬ?
ਚੀਜ਼ੀ।
ਕਿਹੜੀ ਚੀਜ਼ੀ ਖਾਣੀ ਹੈ?
ਬਲੂ।
ਬਲੂ ਕਿਹੜੀ ਚੀਜ਼ੀ ਹੁੰਦੀ ਆ?
ਬਲੂ।
ਬਲੂ ਚੀਜ਼ੀ ਕਿਹੜੀ ਹੁੰਦੀ ਹੈ?
ਬਲੂ।
ਮੈਨੂੰ ਪਹਿਲਾਂ ਦੱਸ, ਬਲੂ ਚੀਜ਼ੀ ਹੁੰਦੀ ਹੈ?
ਬਰਗਰ।
ਬਰਗਰ? ਬਰਗਰ ਖਾਣਾ ਹੈ? ਤੇ ਬਲੂ ਚੀਜ਼ੀ ਕਿਹੜੀ ਹੁੰਦੀ ਹੈ ਫਿਰ?
ਬਲੈਕ।
ਬਲੈਕ? ਬਲੈਕ ਖਾਣੀ ਚੀਜ਼ੀ? ਬਲੈਕ ਚੀਜ਼ੀ ਵੀ ਨਹੀਂ ਹੁੰਦੀ ਪੁੱਤਰ।
ਬਲੈਕ ਜੂਸ ਪੀਣੀ ਹੈ।
ਇਹਦੀ ਸੁਣ ਲਓ। ਹਾਂਜੀ।
Black juice.
Okay. ਹਾਂਜੀ, ਤੇ ਟਾਈਮ ਹੋ ਰਿਹਾ 6:30 ਵਜੇ ਦਾ। ਸੋ ਕੇ ਉੱਠ ਗਈ ਹਾਂ ਮੈਂ ਵੀ, ਥੋੜ੍ਹਾ ਜਿਹਾ ਰੈਸਟ ਕੀਤਾ, ਖਾ ਪੀ ਕੇ ਸੋ ਗਏ ਸੀਗੇ ਬਸ। ਉਸ ਤੋਂ ਬਾਅਦ ਤੇ 5:30 ਵਜੇ ਉੱਠੀ ਹਾਂ ਤੇ ਬਸ ਉੱਠ ਕੇ ਥੋੜ੍ਹੀ ਸੁਸਤੀ ਜਿਹੀ ਉਤਰ ਨਹੀਂ ਸੀ ਰਹੀ ਹੈਗੀ ਨੀਂਦ। ਠੰਡਾ ਜਿਹਾ ਮੌਸਮ ਹੋਇਆ ਪਿਆ ਬਾਰਿਸ਼ ਕਰਕੇ, ਅੱਜ ਬਾਰਿਸ਼ ਇੰਨੀ ਹੋਈ ਹੈ ਨਾ, ਤੇ ਮਤਲਬ ਬਸ ਫਿਰ ਨੀਂਦ ਆ ਗਈ, ਮਤਲਬ ਨੀਂਦ ਖੁੱਲ੍ਹ ਨਹੀਂ ਸੀ ਰਹੀ ਹੈਗੀ, ਬੜੀ ਮੁਸ਼ਕਿਲ ਖੁੱਲ੍ਹੀ ਹੈ ਨੀਂਦ। ਤੇ ਫਿਰ ਬਸ ਚਾਹ ਪੀ ਕੇ ਤੇ ਹੁਣ ਹੋ ਗਈ ਫ੍ਰੀ। ਤੇ ਏਕਮ ਦੇ ਸਕੂਲ ਦੇ ਵਿੱਚ ਕੱਲ੍ਹ ਨੂੰ ਤੀਜ ਸੈਲੀਬ੍ਰੇਸ਼ਨ ਕਰਨਾ ਹੈ ਤੇ ਮੈਮ ਨੇ ਮਤਲਬ ਨੋਟ, ਮਤਲਬ WhatsApp ਤੇ ਭੇਜਿਆ ਹੋਇਆ ਸੀ ਵੀ ਕੁੜਤਾ ਪਜਾਮਾ ਪਾ ਕੇ ਆਉਣਾ ਬੱਚਿਆਂ ਨੇ, ਬੁਆਏਜ਼ ਨੇ, ਤੇ ਗਰਲਸ ਨੇ ਪੰਜਾਬੀ ਸੂਟ ਪਾ ਕੇ ਆਉਣੇ ਨੇ। ਤੇ ਹੁਣ ਉਹੀ ਹੈ, ਕੁੜਤਾ ਪਜਾਮਾ ਹੈ ਨਹੀਂ ਸੀ ਤੇ ਏਕਮ ਦੇ ਪਾਪਾ ਨੂੰ ਮੈਂਨੇ ਕਿਹਾ ਸੀ ਕੱਲ੍ਹ ਵੀ, ਮੈਂ ਕਿਹਾ ਲੈ ਕੇ ਆਣੇ ਆ ਇਹਨਾਂ ਦੇ, ਚਲੋ ਹੈ ਨਾ ਲਿਆਵਾਂਗੇ ਰੈਡੀਮੇਡ, ਦੇਖਦੇ ਹਾਂ। ਤੇ ਹੁਣ ਉਹ ਕਹਿੰਦੇ ਚੱਲ ਲੈ ਆਵਾਂਗੇ, ਤੇ ਫਿਰ ਸਵੇਰ ਦੇ ਬਿਜ਼ੀ ਸੀਗੇ, ਕਹਿੰਦੇ ਜਾਂਦੇ ਹਾਂ ਜਾਂਦੇ ਹਾਂ, ਤੇ ਬਸ ਹੁਣ ਉਹ ਆਉਂਦੇ ਨੇ, ਦੇਖਦੇ ਹਾਂ ਜਾਂਦੇ ਆ ਕਿ ਨਹੀਂ ਜਾਂਦੇ, ਦੇਖਦੇ ਹਾਂ ਹੁਣ ਕੀ ਬਣਦਾ। ਦੇਖੋ ਸ਼ਰਾਰਤਾਂ ਇਹਨਾਂ ਦੀਆਂ। ਚਲੋ ਨੀਚੇ ਆ ਜਾਓ, ਨੀਚੇ ਆਓ। ਤੇ ਅੱਜ ਸਵੇਰੇ ਅਸੀਂ ਸਬਜ਼ੀ ਵੀ ਨਹੀਂ ਬਣਾਈ, ਆਟਾ ਵੀ ਨਹੀਂ ਗੁੰਨਿਆ ਸੀ। ਮੈਂ ਆਟਾ ਵਗੈਰਾ ਗੁੰਨ੍ਹ ਆਈ ਹਾਂ, ਸਬਜ਼ੀ ਰੱਖਣ ਲੱਗੀ ਹਾਂ, ਤੜਕਾ ਲਗਾਉਂਦੀ ਹਾਂ ਹੁਣ ਸਬਜ਼ੀ ਨੂੰ। ਮੰਮੀ ਮਸਾਲਾ ਕੱਟ ਰਹੇ ਨੇ ਤੇ ਫਿਰ ਥੋੜ੍ਹੇ ਬਰਤਨ ਪਏ ਆ ਸਾਫ਼ ਕਰਨ ਨੂੰ, ਉਹ ਕਰਦਾਂ। ਇਹਨਾਂ ਨੂੰ ਏਕਮ ਦੇ ਪਾਪਾ ਆਉਂਦੇ ਨੇ, ਉਹ ਚਾਹ ਵਗੈਰਾ ਪੀਣਗੇ, ਫਿਰ ਮੈਂ ਹੋ ਜਾਵਾਂਗੀ ਰੈਡੀ ਜੇ ਜਾਣਾ ਹੋਇਆ ਤਾਂ। ਦੇਖਦੇ ਹਾਂ ਚਲੋ।
ਅਸੀਂ ਆਏ ਸੀ ਬਾਜ਼ਾਰ ਤੇ ਬੱਚਿਆਂ ਨੂੰ ਅਸੀਂ ਘਰ ਛੱਡ ਕੇ ਆਏ ਸੀਗੇ। ਜਿੱਦਾਂ ਉਹਨਾਂ ਦਾ ਕੱਲ੍ਹ ਫੰਕਸ਼ਨ ਹੈ ਨਾ, ਕੁੜਤੇ ਪਜਾਮੇ ਲੈਣ ਆਏ ਸੀ ਅਸੀਂ ਤੇ ਮਿਲ ਗਏ ਹੋਏ ਨੇ ਤੇ ਦੇਖਦੇ ਹਾਂ ਪਵਾ ਕੇ ਉਹਨਾਂ ਨੂੰ।
ਪੂਰੀ ਕੋਟੀ।
ਇਹੀ ਵਾਲੀ ਸੀਗੀ ਜਿਹੜੀ ਉਸ ਚ ਆਈ ਪਈ ਸੀਗੀ।
ਕਿੰਨੇ ਪੈਸੇ ਕਹਿੰਦਾ?
ਇਹ ਉਹ ਵਾਲੀ ਗੁਰੂ, ਉਹ ਵਾਲੀ।
ਕਿੰਨੇ ਪੈਸੇ ਕਹਿੰਦਾ?
ਪੈਸੇ ਨਹੀਂ ਪਤਾ ਕਿੰਨੇ, ਇਹੀ ਵਾਲੀ ਸਨੋ।
ਆਪਣੀ ਸੇਮ ਨਕਸ਼ਾ ਇਵੇਂ ਦਾ ਬਣ ਜਾਏਗਾ।
ਹਾਂ, ਤੇ ਬੱਚਿਆਂ ਨੂੰ ਫੋਨ ਦੇ ਕੇ ਛੱਡ ਆਏ ਆ। ਵੈਸੇ ਤਾਂ ਅਸੀਂ ਘੰਟਾ ਹੀ ਲਾਇਆ, 8 ਵਜੇ ਆ ਗੁਰੂ ਨਾ ਆਉਣ ਜਾਣ ਹੀ ਕੀਤਾ, ਕਿਉਂਕਿ ਇੱਕੋ ਸ਼ੋਪ ਤੋਂ ਮਿਲ ਗਏ ਸੀਗੇ ਕੁੜਤੇ ਪਜਾਮੇ ਵੀ, ਜ਼ਿਆਦਾ ਘੁੰਮਣਾ ਨਹੀਂ ਪਿਆ ਹੈਗਾ। ਚਲੋ ਚਲਦੇ ਆ, ਦੇਖਦੇ ਆ ਬੱਚੇ ਕੀ ਕਰਦੇ ਪਏ ਨੇ। ਇਸ ਏਕਮ ਸਾਹਿਬ ਪਤਾ ਰੌਲਾ ਪਾ ਰਿਹਾ ਸੀਗਾ, ਮੰਮਾ ਫਿਸ਼ ਟੈਂਪਲ ਲੈ ਕੇ ਚੱਲੋਗੇ? Fish temple. ਅਸੀਂ ਪਹੁੰਚ ਗਏ ਹਾਂ ਘਰੇ ਤੇ ਦੇਖਦੇ ਹਾਂ।
ਆਏ ਨੂਨੂ, ਦੁੱਧ ਨਹੀਂ ਲੈ ਕੇ ਆਏ ਪੁੱਤਰ।
ਹਾਏ, ਦੁੱਧ ਰਹਿ ਗਿਆ।
ਪੀਛੇ ਹੋ ਜਾ ਨੂਨੂ, ਦੁੱਧ ਲੈ ਕੇ ਆਵਾਂ।
ਸਾਹਿਬ, ਮੇਰੀ ਗੁਗੜੀ, ਕੀ ਕਰਦੇ ਸੀਗੇ?
ਬਰਗਰ, ਬਰਗਰ।
ਆਜੋ।
ਪੀਜ਼ਾ ਬਰਗਰ ਲੈ ਕੇ ਆਏ ਪਾਪਾ, ਪੀਜ਼ਾ ਵੀ ਲਾਇਆ।
ਵੀਡੀਓ।
ਓਏ ਪੀਜ਼ਾ ਬੇਟੇ, ਪੀਜ਼ਾ, ਬਰਗਰ ਨਹੀਂ, ਪੀਜ਼ਾ, ਕੇਕ ਨਹੀਂ ਹੈਗਾ, ਪੀਜ਼ਾ।
ਪੀਜ਼ਾ, ਪੀਜ਼ਾ ਖਾਣਾ ਆਪਨੇ?
ਪੀਜ਼ਾ।
ਪਹਿਲਾਂ ਹੱਗੀ ਕਰੋ, ਪਹਿਲਾਂ ਹੱਗੀ ਕਰੋ।
ਪੀਜ਼ੇ ਵਾਲਾ, ਪੀਜ਼ੇ ਵਾਲਾ, ਬੜੇ ਦਿਲ ਵਾਲਾ ਮੈਂ।
ਬੰਦ ਕਰ ਦੋ। ਹੈਲੋ एवਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੋਵੋਗੇ। Welcome back to my ਵਲੌਗ।
ਮਿਰਚਾਂ ਪਾਣੀਆਂ ਸਬਜ਼ੀ 'ਚ?
ਤਿੰਨ ਨੇ।
ਬਾਬਾ, ਕਿੰਨੇ ਪਾਣੀਆਂ ਸਬਜ਼ੀ 'ਚ?
ਛੋਟੀ ਹੈ ਨਾ ਇੱਕ ਤਾਂ। ਤੇ ਹੋਪ ਸੋ ਤੁਸੀਂ ਵਧੀਆ ਹੋਵੋਗੇ। Welcome back to my vlog. ਤੇ ਅੱਜ ਇਹਨਾਂ ਦਾ ਜਿੱਦਾਂ ਫੰਕਸ਼ਨ ਹੈ ਤੇ ਸਕੂਲ ਦੇ ਵਿੱਚ, ਤੇ ਹੋ ਗਏ ਨੇ ਲੇਟ, 8:30 ਹੋ ਗਏ ਹੋਏ ਨੇ, 9 ਵਜੇ ਸਕੂਲ ਲੱਗਦਾ। ਚਲੋ ਇਹ ਤਾਂ ਵੀ ਥੋੜ੍ਹੇ ਲੇਟ ਵੀ ਚੱਲ ਜਾਣਗੇ। ਤੇ ਹੋ ਗਿਆ ਹੋਇਆ ਰੈਡੀ। ਇਹ ਲਿਆਂਦੇ ਸੀ ਮੈंने ਰਾਤੀ ਕੁੜਤੇ ਪਜਾਮੇ। ਇੱਕ ਇਹ ਪਿਆ ਯੈਲੋ। ਇੱਕ ਸਾਹਿਬ ਖੜੇ ਹੋ ਕੇ ਲਗਾਓ ਇੱਧਰ ਮੂੰਹ ਕਰਕੇ। ਸਾਹਿਬ ਨੇ ਅੱਜ ਪਟਕਾ ਬੰਨਿਆ ਨਾਲ ਤੇ ਹੋ ਗਿਆ ਰੈਡੀ। ਤੇ ਏਕਮ ਗਿਆ ਹੋਇਆ ਨਹਾਉਣ, ਤੇ ਪਾਪਾ ਉਹਨੂੰ ਨਵਾ ਰਹੇ ਨੇ ਤੇ ਫਿਰ ਮੈਂ ਉਹਨੂੰ ਕਰਦੀ ਹਾਂ ਰੈਡੀ। ਉਹਨਾਂ ਅੰਡਰਵੇਅਰ ਕੱਢਿਆ ਤੇ ਫਿਰ ਉਹਨਾਂ ਨੂੰ ਛੱਡ ਕੇ ਆਉਂਦੇ ਸਕੂਲ। ਰੋਂਦਾ ਪਿਆ, ਦੇਖਾਂ ਕੀ ਹੋਇਆ ਉਹਨੂੰ।
ਏਕਮ, ਇੱਧਰ ਦੇਖੋ, ਇਹ ਦੇਖੋ ਜੀ, ਏਕਮ ਵੀ ਰੈਡੀ ਹੋ ਗਿਆ।
ਚਲਿਏ।
ਏਕਮ ਨੇ ਵੀ ਅੱਜ ਪਟਕਾ ਬੰਨ੍ਹ ਲਿਆ ਜੂੜੀ ਕਰਕੇ, ਤੇ ਉਹ ਦੇਖੋ ਸਾਹਿਬ ਨੇ ਵੀ। ਚਲੋ ਚਲੀਏ, ਚਲੋ ਇਹਨਾਂ ਨੂੰ ਪਹਿਲਾਂ ਸਕੂਲ ਛੱਡ ਆਈਏ, ਕਿਤੇ ਬਦਲ ਜਾਣ ਇਹ। ਏਕਮ ਸੈਂਡਲ ਨਹੀਂ ਪਾ ਰਿਹਾ। ਏਕਮ, ਸੈਂਡਲ ਪਾ ਲਓ ਪੁੱਤਰ। ਹੈਂ? ਪਿੰਕ ਵਾਲੇ ਕਿਹੜੇ ਹੁੰਦੇ ਨੇ? ਪਿੰਕ ਵਾਲੇ ਤਾਂ ਹੈ ਹੀ ਨਹੀਂ ਕੋਈ। ਲੈ ਫੜ ਇਹ। ਲਾ, ਪਤਾ ਨਹੀਂ ਇਹ ਪਾਣੇ ਆ। ਹੈਂ? ਇਹ ਗੰਦੇ ਆ, ਦੇਖੀਂ ਮਿੱਟੀ ਲੱਗੀ ਪਈ ਆ, ਉਹ ਸੋਹਣੇ ਆ।
ਮੰਮੀ, ਨੀਲਾ ਪਟਕਾ ਮੇਰਾ ਪਤਾ ਕਿੱਥੇ ਰੱਖਿਆ?
ਪਾ ਲੈ ਫਿਰ, ਇਹੀ ਪਾ ਲੈ। ਕਹਿੰਦਾ ਮੈਂ ਨਹੀਂ ਇਹ ਪਾਣੇ ਵੀ ਮੈਂ ਕ੍ਰੋਕਸ ਪਾਣੇ ਨੇ। ਨੋ ਏਕਮ, ਨੋ, ਸਿੱਧੇ ਪਾਓ ਪੁੱਤ। ਦੱਸ, ਇਹ ਵੀ ਇਹਨਾਂ ਦੀ ਮਰਜ਼ੀ। ਪਜਾਮੇ ਕੁੜਤਾ ਸਾਫ ਸੁਥਰਾ ਬੰਨ੍ਹ ਕੇ ਰੱਖੀਂ, ਕਿੰਨੇ ਗੰਦੇ ਸ਼ੂਜ਼ ਪਾ ਰਹੇ ਨੇ।
ਏਕਮ, ਨੋਨੇ ਨੋਨੇ ਸੈਂਡਲ ਪਾਓ।
ਇਹ ਪਾ ਲਓ ਪੁੱਤ, ਇਹ ਵਾਲੇ ਪਾ ਲਓ, ਸੋਹਣੇ ਨੇ ਇਹ ਵਾਲੇ।
ਨੋਨੇ ਸੈਂਡਲ ਪਾਓ।
ਨਹੀਂ ਸੋਹਣੇ ਹੈ। ਠੀਕ ਹੈ, ਚਲੋ ਫਿਰ। ਬੱਚੇ ਚਲੇ ਗਏ ਸਕੂਲ ਤੇ ਮੈਂ ਥੋੜ੍ਹਾ ਬਹੁਤਾ ਘਰ ਦਾ ਕੰਮ ਕਰਕੇ ਹੋ ਗਈ ਹਾਂ ਫ੍ਰੀ ਤੇ ਥੋੜ੍ਹਾ ਬਹੁਤਾ ਹਜੇ ਰਹਿੰਦਾ ਹੈ। ਤੇ ਮੈਂ ਬਸ ਬਾਹਰ ਹੋ ਰਿਹਾ ਬਾਰਿਸ਼ ਵਾਲਾ ਮੌਸਮ। ਅੱਜ ਫਿਰ ਮੈਨੂੰ ਲੱਗਦਾ ਬਾਰਿਸ਼ ਆਏਗੀ ਤੇ ਮੈਨੂੰ ਇੱਦਾਂ ਲੱਗਦਾ ਵੀ ਬੱਚਿਆਂ ਨੂੰ ਬਾਰਿਸ਼ ਤੋਂ ਪਹਿਲਾਂ ਪਹਿਲਾਂ ਲਿਆਵਾਂ। ਦੇਖਦੇ ਹਾਂ ਚਲੋ। ਤੇ ਦੀਦੀ ਨੇ ਕਿਹਾ ਸੀ ਅੱਜ ਜਲਦੀ ਆਵਾਂਗੇ, ਆਏ ਹੈ ਨਹੀਂ ਹਜੇ। ਦੇਖਦੇ ਹਾਂ ਚਲੋ, ਸਫਾਈ ਕਰਵਾਉਣੀ ਹੈ, ਬਾਕੀ ਦਾ ਕੰਮ ਹੋ ਗਿਆ, ਥੋੜ੍ਹੀ ਜਿਹੀ ਕਿਚਨ ਸਾਫ਼ ਰਹਿੰਦੀ ਹੈ ਕਰਨ ਨੂੰ ਬਸ। ਤੇ ਰਾਤੀ ਜਦੋਂ ਕੁੜਤਾ ਪਜਾਮਾ ਲਿਆਂਦਾ ਨਾ ਇਹਨਾਂ ਦੋਨਾਂ ਦਾ, ਤੇ ਇਹ ਸਾਹਿਬ, ਏਕਮ ਕਹਿ ਰਿਹਾ ਮੈਨੇ ਨਹੀਂ ਪਾਉਣਾ ਹੈਗਾ, ਮੈਨੂੰ ਪਸੰਦ ਨਹੀਂ, ਫੁੱਲ ਬਾਜੂ ਦਾ ਸੀ ਨਾ। ਤੇ ਸਵੇਰੇ ਤਾਂ ਚਲੋ ਚੁੱਪਚਾਪ ਪਾ ਗਿਆ। ਮੈਨੂੰ ਤਾਂ ਇਹੀ ਸੀ ਪਤਾ ਨਹੀਂ ਪਾ ਕੇ ਜਾਏਗਾ ਕਿ ਨਹੀਂ ਪਾ ਕੇ ਜਾਏਗਾ, ਕੀ ਬਣੇਗਾ ਇਹਨਾਂ ਦਾ ਸਵੇਰ ਨੂੰ। ਤੇ ਚਲੋ ਪਾ ਕੇ ਤਾਂ ਫਿਰ ਵੀ ਚਲੇ ਗਏ। ਚਲੋ ਦੇਖਦੇ ਹਾਂ ਹੁਣ ਆਉਂਦੇ ਆ ਕੀ ਰਿਐਕਟ ਕਰਦੇ ਆ। ਹਾਂਜੀ, ਤੇ ਅਸੀਂ ਸਕੂਲ ਤੋਂ ਬੱਚਿਆਂ ਨੂੰ ਲਿਆਂਦਾ ਸਿੱਧਾ ਤੇ ਅਸੀਂ ਚੱਲੇ ਆਂ। ਕਿੱਥੇ ਚੱਲੇ ਹੋ ਏਕਮ?
ਸਕੂਲ।
ਨਹੀਂ, ਹੁਣ ਕਿੱਥੇ ਜਾ ਰਹੇ ਹੋ?
ਨਾਨੀ ਘਰ।
ਹਾਂ, ਅਸੀਂ ਜਾ ਰਹੇ ਹਾਂ ਨਾਨੀ ਮੰਮਾ ਦੇ ਘਰ। ਤੇ ਇੱਧਰ ਬੈਠੇ ਸਾਹਿਬ ਆਪਣੇ ਪਾਪਾ ਕੋਲ।
ਨਹੀਂ, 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 ਨਹੀਂ।
ਸਾਹਿਬ, ਹੈਲੋ ਕਰੋ। ਕੀ?
ਚਾਚੂ ਕੋਲ ਜਾ ਰਹੇ।
ਉਹ ਕਹਿੰਦਾ ਮੈਂ ਚਾਚੂ ਕੋਲ ਜਾ ਰਿਹਾ। ਅਸੀਂ ਨਾਨੀ ਮੰਮਾ ਘਰ ਚੱਲੇ ਆਂ, ਤੂੰ ਚਾਚੂ ਕੋਲ ਜਾਈਂ, ਓਕੇ?
ਚਾਚੂ ਕੋਲ ਨਹੀਂ ਜਾਣੇ।
ਕਿੱਥੇ ਜਾਣਾ?
ਮੰਮਾ ਜੀ, ਮੰਮਾ ਨਾਨੀ ਘਰ ਜਾਣੇ।
ਨਾਨੀ ਘਰ ਜਾਣਾ?
ਪਾਪਾ ਨਾਨੀ ਘਰ ਜਾਣੇ।
ਓਕੇ, ਚੱਲ ਠੀਕ ਹੈ ਫਿਰ, ਚੱਲ।
ਨਹੀਂ, ਚਾਚੂ ਕੋਲ ਜਾਣੇ। ਚਾਚੂ ਕੋਲ ਨਹੀਂ ਜਾਣੇ। ਚਾਚੂ ਨਾਨੀ ਘਰ ਜਾਣੇ।
ਕਿੱਥੇ ਜਾਣਾ?
ਨਾਨੀ ਘਰ ਜਾਣੇ।
ਅੱਛਾ, ਸਕੂਲ 'ਚ ਕੀ ਕੀਤਾ ਸੀ ਅੱਜ, ਦੱਸੋ ਫਿਰ।
ਐਪਲ ਕਿੱਥੇ ਹੈ?
ਕੀ ਕੀਤਾ ਸੀ ਸਕੂਲ 'ਚ ਅੱਜ?
ਐਪਲ ਕਿੱਥੇ?
ਐਪਲ ਕੀਤਾ, ਡਾਂਸ ਕੀਤਾ? ਕੀਤਾ?
ਖੜ ਜਾ ਸ਼ਾਬੂ ਯਾਰ।
ਐਸੇ ਡਾਂਸ ਕੀਤਾ ਸੀ ਉਹ।
ਸ਼ਾਬੂ, ਉੱਧਰ ਖੜ ਜਾ ਕਰੋ।
ਐਸੇ ਕਰਕੇ। ਓਕੇ, ਮੇਰਾ ਗੁੱਡ ਬॉय। ਇਹ ਪਿੱਛੇ ਜਾਣਾ ਮੁਝੇ। ਐਸੇ ਡਾਂਸ ਕੀਤਾ ਸੀ ਸਕੂਲ 'ਚ? ਓਏ ਓਏ, क्या बात है। ਅੱਛਾ, ਏਕਮ ਨੇ ਕੈਸੇ ਕੀਤਾ ਸੀ ਡਾਂਸ, ਏਕਮ? ਐਵੇਂ ਕਰਕੇ?
ਲੈ ਗਿਆ। ਓਏ ਚੁੱਪ ਕਰ ਜਾ ਓਏ। ਓਏ ਗੰਡੇ ਓਏ। ਓਏ ਚਾਲੇ ਕੁੱਤੇ। ਤੂੰ ਢੀਠ ਬੱਚਾ ਬੰਦਾ ਜਾਲਿਆ। ਤੂੰ ਚਾਚੂ ਦਾ ਢੀਠ ਬੱਚਾ ਨਾ। ਅੱਛਾ, ਏਕਮ ਸੋਹਣਾ ਬੱਚਾ ਹੈ। ਸ਼ੈਬੂ ਗੰਦਾ ਬੱਚਾ ਹੈ, ਏਕਮ ਸੋਹਣਾ ਬੱਚਾ। ਥੋੜੀ ਥੋੜੀ ਸੀਟ ਥੋੜੀ ਟੇਢੀ ਕਰ ਲਾ, ਉਹਨੂੰ ਸਪੋਰਟ ਰਹੇਗੀ।
ਉਹਨੂੰ ਕੀ ਸਪੋਰਟ, ਉਹ ਦੇਖ ਤੁਸੀਂ ਬੈਠਾ ਦੇਖੀ।
ਉਹ ਫ੍ਰੀ ਮੈਨ ਬੈਠਾ, ਬ੍ਰੇਕ ਵੱਜੇ ਤੇ ਅੱਗੇ ਆਣਾ।